ਬਟਾਲਾ ਦੇ ਵਿੱਚ ਦਿਨ ਦਿਹਾੜੇ ਵੱਡੀ ਲੁੱਟ ਹੋਈ ਹੈ। ਪਿੰਡ ਖਹਿਰਾ ਦੇ ਸੀਐਸਸੀ ਸੈਂਟਰ ਦੇ ਵਿੱਚ ਲੁੱਟ ਹੁੰਦੀ ਹੈ ਔਰ 6 ਨਕਾਬਪੋਸ਼ ਬਦਮਾਸ਼ਾਂ ਦੇ ਵੱਲੋਂ ਦੀ ਇੱਥੇ 2 ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਤਾਂ ਇੱਕ ਲੈਪਟਾਪ ਅਤੇ ਲੋਕਾਂ ਦੇ 5 ਮੋਬਾਈਲ ਜਿਹੜੇ ਨੇ ਉਹ ਖੋਹ ਲਏ ਗਏ। ਮੌਕੇ ਦੇ ਉੱਤੇ ਹਾਲਾਂਕਿ ਪੁਲਿਸ ਦੀ ਟੀਮ ਪਹੁੰਚੀ ਹੈ, ਉਹਨਾਂ ਦੇ ਵੱਲੋਂ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਲੁੱਟ ਖੋਹ ਦੀਆਂ ਇਹ ਵਾਰਦਾਤਾਂ ਜਿਹੜੀਆਂ ਨੇ ਉਹ ਵਧਦੀਆਂ ਚਲੀਆਂ ਜਾ ਰਹੀਆਂ ਨੇ। ਔਰ ਹੁਣ ਇੱਕ ਹੋਰ ਮਾਮਲਾ ਜਿਹੜਾ ਇੱਥੇ ਸਾਹਮਣੇ ਆਇਆ, ਜਿੱਥੇ ਕਿ ਮੋਬਾਈਲ ਫੋਨ ਖੋਹ ਲਏ ਗਏ, ਇੱਕ ਲੈਪਟਾਪ ਜਿਹੜਾ ਚੱਕ ਲਿਆ ਗਿਆ ਔਰ ਮੌਕੇ ਦੇ ਉੱਤੇ ਫਿਲਹਾਲ ਪੁਲਿਸ ਪਹੁੰਚ ਕੇ ਬਿਆਨ ਦਰਜ ਕਰ ਰਹੀ ਹੈ ਤਾਂ ਕਿ ਅੱਗੇ ਦੀ ਕਾਰਵਾਈ ਕੀਤੀ ਜਾ ਸਕੇ। ਤਾਂ ਇੱਕ ਲੈਪਟਾਪ ਤੇ ਲੋਕਾਂ ਦੇ 5 ਮੋਬਾਈਲ, ਇਸ ਤੋਂ ਇਲਾਵਾ 2 ਲੱਖ ਨਕਦੀ ਜਿਹੜੀ ਹੈ ਲੈ ਕੇ ਇਹ ਲੁਟੇਰੇ ਫਰਾਰ ਹੋਏ ਨੇ। ਔਰ ਲਗਾਤਾਰ ਲੁੱਟ ਦੀਆਂ ਵਾਰਦਾਤਾਂ Punjab ਦੇ ਵਿੱਚ ਵਧਦੀਆਂ ਚਲੀਆਂ ਜਾ ਰਹੀਆਂ ਨੇ। ਬਟਾਲਾ ਦੇ ਵਿੱਚ ਲੁੱਟ ਕੀਤੀ ਗਈ ਹੈ, ਨਕਾਬਪੋਸ਼ ਹੋ ਕੇ ਜਿਹੜਾ ਹਥਿਆਰਬੰਦ ਹੋ ਕੇ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਲੁੱਟ ਦੀ ਨੀਅਤ ਦੇ ਨਾਲ ਕਈ ਲੋਕਾਂ ਦੇ ਉੱਤੇ ਹਮਲੇ ਜਿਹੜੇ ਨੇ ਉਹ ਕੀਤੇ ਜਾ ਚੁੱਕੇ ਨੇ, ਕਈ ਲੋਕੀ ਆਪਣੀ ਜਾਨ ਤੱਕ ਗਵਾ ਚੁੱਕੇ ਨੇ ਔਰ ਕਾਨੂੰਨ ਵਿਵਸਥਾ ਦੇ ਉੱਤੇ ਜ਼ਾਹਰ ਤੌਰ ਦੇ ਉੱਤੇ ਸਵਾਲ ਅਜਿਹੀਆਂ ਤਸਵੀਰਾਂ ਖੜੀਆਂ ਕਰਦੀਆਂ ਨੇ ਕਿ ਆਖਰਕਾਰ ਕਿਉਂ ਇਹ ਚੋਰ ਲੁਟੇਰੇ ਇੰਨੇ ਬੇਖੌਫ ਨੇ। ਤਾਂ ਇੱਥੇ 2 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਲੁਟੇਰਿਆਂ ਦੀ ਭਾਲ ਇਸ ਵੇਲੇ ਕੀਤੀ ਜਾ ਰਹੀ ਹੈ। ਵੱਖ-ਵੱਖ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਤਾਂ ਕਿ ਮੁਲਜ਼ਮਾਂ ਦੀ ਜਿਹੜੀ ਹੈ ਪਛਾਣ ਕੀਤੀ ਜਾ ਸਕੇ। ਹਾਲਾਂਕਿ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਨਕਾਬਪੋਸ਼ ਹੋ ਕੇ ਇੱਥੇ ਦੋ ਜਿਹੜੇ ਲੁਟੇਰੇ, 6 ਮਾਫ ਕਰਨਾ ਲੁਟੇਰੇ ਜਿਹੜੇ ਨੇ ਇੱਥੇ ਆਏ ਸੀਗੇ, ਜਿਨ੍ਹਾਂ ਦੇ ਵੱਲੋਂ ਦੀ ਇਸ ਲੁੱਟ ਦੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਲੈਪਟਾਪ ਅਤੇ ਲੋਕਾਂ ਦੇ 5 ਮੋਬਾਈਲ ਫੋਨ ਵੀ ਖੋਹ ਕੇ ਮੌਕੇ ਤੋਂ ਇਹ ਲੁਟੇਰੇ ਫਰਾਰ ਹੋਏ ਨੇ। ਔਰ ਕਿੱਥੇ ਕੀ ਵਾਰਦਾਤ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਣਾ ਸੀ, ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਉਂਕਿ ਜ਼ਾਹਰ ਤੌਰ ਦੇ ਉੱਤੇ ਜਦੋਂ ਨਕਦੀ ਲੁੱਟੀ ਜਾਂਦੀ ਹੈ, ਜਦੋਂ ਮੋਬਾਈਲ ਖੋਹੇ ਜਾਂਦੇ ਨੇ, ਤਾਂ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਸ ਦਾ ਜਿਹੜੀ ਵਰਤੋਂ ਕੀਤੀ ਜਾਣੀ ਹੁੰਦੀ ਹੈ ਕਿਸੇ ਨਾ ਕਿਸੇ ਸੰਗੀਨ ਕ੍ਰਾਈਮ ਨੂੰ ਅੰਜਾਮ ਦੇਣ ਦੇ ਲਈ ਕੀਤੀ ਜਾਂਦੀ ਹੈ। ਤਾਂ ਇਸੇ ਦਾ ਪਤਾ ਹੁਣ ਪੁਲਿਸ ਦੇ ਵੱਲੋਂ ਦੀ ਲਗਾਇਆ ਜਾ ਰਿਹਾ ਹੈ ਕਿ ਆਖਰਕਾਰ ਮਨਸ਼ਾ ਕੀ ਸੀ ਜੋ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਵੀ ਹੁਣ ਪੁਲਿਸ ਦੇ ਵੱਲੋਂ ਦੀ ਜਾਂਚ ਕੀਤੀ ਜਾ ਰਹੀ ਹੈ। ਬਟਾਲਾ ਦੇ ਵਿੱਚ ਦਿਨ ਦਿਹਾੜੇ ਵੱਡੀ ਲੁੱਟ ਹੋਈ ਹੈ। ਪਿੰਡ ਖਹਿਰਾ ਦੇ ਸੀਐਸਸੀ ਸੈਂਟਰ ਦੇ ਵਿੱਚ ਲੁੱਟ ਹੁੰਦੀ ਹੈ ਔਰ 6 ਨਕਾਬਪੋਸ਼ ਬਦਮਾਸ਼ਾਂ ਦੇ ਵੱਲੋਂ ਦੀ ਇੱਥੇ 2 ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਤਾਂ ਇੱਕ ਲੈਪਟਾਪ ਅਤੇ ਲੋਕਾਂ ਦੇ 5 ਮੋਬਾਈਲ ਜਿਹੜੇ ਨੇ ਉਹ ਖੋਹ ਲਏ ਗਏ। ਮੌਕੇ ਦੇ ਉੱਤੇ ਹਾਲਾਂਕਿ ਪੁਲਿਸ ਦੀ ਟੀਮ ਪਹੁੰਚੀ ਹੈ, ਉਹਨਾਂ ਦੇ ਵੱਲੋਂ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਲੁੱਟ ਖੋਹ ਦੀਆਂ ਇਹ ਵਾਰਦਾਤਾਂ ਜਿਹੜੀਆਂ ਨੇ ਉਹ ਵਧਦੀਆਂ ਚਲੀਆਂ ਜਾ ਰਹੀਆਂ ਨੇ। ਔਰ ਹੁਣ ਇੱਕ ਹੋਰ ਮਾਮਲਾ ਜਿਹੜਾ ਇੱਥੇ ਸਾਹਮਣੇ ਆਇਆ, ਜਿੱਥੇ ਕਿ ਮੋਬਾਈਲ ਫੋਨ ਖੋਹ ਲਏ ਗਏ, ਇੱਕ ਲੈਪਟਾਪ ਜਿਹੜਾ ਚੱਕ ਲਿਆ ਗਿਆ ਔਰ ਮੌਕੇ ਦੇ ਉੱਤੇ ਫਿਲਹਾਲ ਪੁਲਿਸ ਪਹੁੰਚ ਕੇ ਬਿਆਨ ਦਰਜ ਕਰ ਰਹੀ ਹੈ ਤਾਂ ਕਿ ਅੱਗੇ ਦੀ ਕਾਰਵਾਈ ਕੀਤੀ ਜਾ ਸਕੇ।
ਤਾਂ ਇੱਕ ਲੈਪਟਾਪ ਤੇ ਲੋਕਾਂ ਦੇ 5 ਮੋਬਾਈਲ, ਇਸ ਤੋਂ ਇਲਾਵਾ 2 ਲੱਖ ਨਕਦੀ ਜਿਹੜੀ ਹੈ ਲੈ ਕੇ ਇਹ ਲੁਟੇਰੇ ਫਰਾਰ ਹੋਏ ਨੇ। ਔਰ ਲਗਾਤਾਰ ਲੁੱਟ ਦੀਆਂ ਵਾਰਦਾਤਾਂ Punjab ਦੇ ਵਿੱਚ ਵਧਦੀਆਂ ਚਲੀਆਂ ਜਾ ਰਹੀਆਂ ਨੇ। ਬਟਾਲਾ ਦੇ ਵਿੱਚ ਲੁੱਟ ਕੀਤੀ ਗਈ ਹੈ। ਨਕਾਬਪੋਸ਼ ਹੋ ਕੇ ਜਿਹੜਾ ਹਥਿਆਰਬੰਦ ਹੋ ਕੇ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਲੁੱਟ ਦੀ ਨੀਅਤ ਦੇ ਨਾਲ ਕਈ ਲੋਕਾਂ ਦੇ ਉੱਤੇ ਹਮਲੇ ਜਿਹੜੇ ਨੇ ਉਹ ਕੀਤੇ ਜਾ ਚੁੱਕੇ ਨੇ, ਕਈ ਲੋਕੀ ਆਪਣੀ ਜਾਨ ਤੱਕ ਗਵਾ ਚੁੱਕੇ ਨੇ ਔਰ ਕਾਨੂੰਨ ਵਿਵਸਥਾ ਦੇ ਉੱਤੇ ਜ਼ਾਹਰ ਤੌਰ ਦੇ ਉੱਤੇ ਸਵਾਲ ਅਜਿਹੀਆਂ ਤਸਵੀਰਾਂ ਖੜੀਆਂ ਕਰਦੀਆਂ ਨੇ ਕਿ ਆਖਰਕਾਰ ਕਿਉਂ ਇਹ ਚੋਰ ਲੁਟੇਰੇ ਇੰਨੇ ਬੇਖੌਫ ਨੇ। ਤਾਂ ਇੱਥੇ 2 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਲੁਟੇਰਿਆਂ ਦੀ ਭਾਲ ਇਸ ਵੇਲੇ ਕੀਤੀ ਜਾ ਰਹੀ ਹੈ। ਵੱਖ-ਵੱਖ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਤਾਂ ਕਿ ਮੁਲਜ਼ਮਾਂ ਦੀ ਜਿਹੜੀ ਹੈ ਪਛਾਣ ਕੀਤੀ ਜਾ ਸਕੇ। ਹਾਲਾਂਕਿ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਨਕਾਬਪੋਸ਼ ਹੋ ਕੇ ਇੱਥੇ ਦੋ ਜਿਹੜੇ ਲੁਟੇਰੇ, 6 ਮਾਫ ਕਰਨਾ ਲੁਟੇਰੇ ਜਿਹੜੇ ਨੇ ਇੱਥੇ ਆਏ ਸੀਗੇ, ਜਿਨ੍ਹਾਂ ਦੇ ਵੱਲੋਂ ਦੀ ਇਸ ਲੁੱਟ ਦੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਲੈਪਟਾਪ ਅਤੇ ਲੋਕਾਂ ਦੇ 5 ਮੋਬਾਈਲ ਫੋਨ ਵੀ ਖੋਹ ਕੇ ਮੌਕੇ ਤੋਂ ਇਹ ਲੁਟੇਰੇ ਫਰਾਰ ਹੋਏ ਨੇ। ਔਰ ਕਿੱਥੇ ਕੀ ਵਾਰਦਾਤ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਜਾਣਾ ਸੀ, ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਜ਼ਾਹਰ ਤੌਰ ਦੇ ਉੱਤੇ ਜਦੋਂ ਨਕਦੀ ਲੁੱਟੀ ਜਾਂਦੀ ਹੈ, ਜਦੋਂ ਮੋਬਾਈਲ ਖੋਏ ਜਾਂਦੇ ਨੇ, ਤਾਂ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਸ ਦਾ ਜਿਹੜੀ ਵਰਤੋਂ ਕੀਤੀ ਜਾਣੀ ਹੁੰਦੀ ਹੈ, ਕਿਸੇ ਨਾ ਕਿਸੇ ਸੰਗੀਨ ਕ੍ਰਾਈਮ ਨੂੰ ਅੰਜਾਮ ਦੇਣ ਦੇ ਲਈ ਕੀਤੀ ਜਾਂਦੀ ਹੈ। ਤਾਂ ਇਸੇ ਦਾ ਪਤਾ ਹੁਣ ਪੁਲਿਸ ਦੇ ਵੱਲੋਂ ਦੀ ਲਗਾਇਆ ਜਾ ਰਿਹਾ ਹੈ ਕਿ ਆਖਰਕਾਰ ਮਨਸ਼ਾ ਕੀ ਸੀ ਜੋ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਸ ਨੂੰ ਲੈ ਕੇ ਵੀ ਹੁਣ ਪੁਲਿਸ ਦੇ ਵੱਲੋਂ ਦੀ ਜਾਂਚ ਕੀਤੀ ਜਾ ਰਹੀ ਹੈ।